ਤੋਂ ਆ ਜੀ। ਅੱਜ ਦੇ ਸਾਡੇ ਮੇਨ ਮੁੱਖ ਮਹਿਮਾਨ ਪੰਜਾਬ ਸਰਕਾਰ ਵੱਲੋਂ ਸਾਡੇ ਹਲਕੇ ਦੇ ਉਮੀਦਵਾਰ ਸਰਦਾਰ ਜਸਵਿੰਦਰ ਸਿੰਘ ਜੀ ਰਮਦਾਸ ਐਮਐਲਏ ਸਾਹਿਬ, ਇਹ ਸਾਡੇ ਅੱਜ ਦੇ ਮੁੱਖ ਮਹਿਮਾਨ ਨੇ। ਇਹ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ।
ਇਹ ਇਹ ਤੋੜ ਕੇ ਕਰੀ। ਹਾਂਜੀ ਐਮਐਲਏ ਸਾਹਿਬ ਅੱਜ।
ਮੈਂ ਸਮੁੱਚੇ ਪਰਿਵਾਰ, ਜੋ ਸਿੱਧੂ ਪਰਿਵਾਰ ਹੈ ਸ਼ਾਮ ਸਿੰਘ ਅਟਾਰੀ ਵਾਲਿਆਂ ਦਾ, ਦਰਜਾ ਬਰਦਰਦਾ ਦਾ, ਉਹਨਾਂ ਦਾ ਧੰਨਵਾਦ ਕਰਦਾ ਕਿ ਉਹ ਹਰ ਸਾਲ ਬੜੀ ਸ਼ਿੱਦਤ ਦੀ ਮਿਹਨਤ ਕਰਕੇ ਇਕੱਲੇ ਇਹ ਸਾਰੇ ਪ੍ਰਬੰਧ ਦੇ ਹਿਤੈਸ਼ੀ ਨੇ ਕਰਦੇ ਨੇ। ਇਹਨਾਂ ਦਾ ਧੰਨਵਾਦ ਕਰਦਾ ਆਪਣੇ ਦਿਲ ਤੋਂ, ਆਪਣੇ ਪਰਿਵਾਰ ਵੱਲੋਂ, ਪੰਜਾਬ ਸਰਕਾਰ ਵੱਲੋਂ, ਸਰਦਾਰ ਮਾਨ ਸਾਹਿਬ ਸਾਡੇ ਮੁੱਖ ਸਾਹਿਬ ਵੱਲੋਂ ਅਸੀਂ ਇਹਨਾਂ ਨੂੰ ਉਹਨਾਂ ਦੀ ਸ਼ਹਾਦਤ ਤੇ ਦਿਲ ਦੀ ਗਹਿਰਾਈ ਤੋਂ ਸ਼ਰਧਾਂਜਲੀ ਭੇਟ ਕਰਦਾ ਤੇ ਜੇ ਮੈਂ ਲਿਖਿਆ ਵੀ ਹੈ, शहीदों की चिताओं पे लगेंगे हर बरस मेले, यही शहीदों के ਨਿਸ਼ਾਨ ਹੋ।
ਪਰਿਵਾਰਿਕ ਮੈਂਬਰਾਂ ਦਾ ਕਹਿਣਾ ਕਿ ਅੱਜ ਦੇ ਦਿਨ ਸਰਕਾਰੀ ਛੁੱਟੀ ਦਾ ਜਿਹੜਾ ਐਲਾਨ ਹੈ ਉਹ ਪੰਜਾਬ ਸਰਕਾਰ ਵੱਲੋਂ ਕਰਨਾ ਚਾਹੀਦਾ ਕਿ ਉਹ ਵੀ ਇੱਕ ਸ਼ਹੀਦ ਹੋਏ ਨੇ ਤੇ ਭਗਤ ਸਿੰਘ ਜੀ ਨੇ ਇਹਨਾਂ ਦੀਆਂ ਕਿਤਾਬਾਂ ਪੜ੍ਹੀਆਂ ਨੇ।
ਇਹ ਮੈਂ ਨੁਮਾਇੰਦੇ ਦੀ ਤਰਫੋਂ ਇਹ ਮਾਨ ਸਾਹਿਬ ਤੱਕ ਗੱਲ ਪਹੁੰਚਾ ਦਿਆਂ ਔਰ ਹੋਰ ਕਰਾਂਗੇ, ਉਹ ਵੀ ਦੂਰ ਹੋਣਗੀਆਂ ਜੀ, ਕਮੀਆਂ ਦੂਰ ਹੋਣਗੀਆਂ, ਕੋਈ ਕਮੀ ਨਹੀਂ ਰਹੇਗੀ।
ਥੋੜ੍ਹੀਆਂ ਕਮੀਆਂ ਵੀ, ਥੋੜ੍ਹੀਆਂ ਬਹੁਤੀਆਂ ਕਮੀਆਂ ਵੀ ਆਈਆਂ ਵਾ।
ਬਹੁਤ ਸਾਰੇ ਪੈਸੇ ਸਿੱਧੂ ਸਾਹਿਬ, ਮੈਂ ਪੱਚੀ ਕਰੋੜ ਦੇ ਲਾਗੇ ਚਾਗੇ ਦਾ ਪ੍ਰਬੰਧ ਕਰ ਰਿਹਾ, ਕਿਤਿਓਂ ਵੀ ਕਰੀਏ, ਸੈਂਟਰ ਸਰਕਾਰ ਕਿਤੋਂ ਕਰੀਏ, ਉਹ ਪ੍ਰਬੰਧ ਕਰਾਂਗੇ ਔਰ ਪੂਰੇ ਅਟਾਰੀ ਦੇ ਏਰੀਏ ਲਈ ਉਹ ਸਹਾਈ ਹੋਏਗਾ।
ਧੰਨਵਾਦ, ਧੰਨਵਾਦ।
ਅਮ ਉਹਨਾਂ ਨੇ ਅ, ਬਹੁਤ ਹੀ ਬਹਾਦਰੀ ਨਾਲ ਅ, ਲੜਾਈ ਕੀਤੀ ਸੀਗੀ।
ਹਾਂ,
ਅ, ਜਿਹੜੀ ਲੜਾਈ ਐਕਚੁਅਲੀ ਸਿੱਖ ਫੋਰਸਸ ਦੇ ਫੇਵਰ ਦੇ ਵਿੱਚ ਜ- ਜਾ ਵੀ ਰਹੀ ਸੀਗੀ, ਬਟ ਜਿੱਦਾਂ ਹਿਸਟਰੀ ਦੇ ਵਿੱਚ ਅ, ਦਿਖਾਇਆ ਗਿਆ ਹੈ ਕਿ ਕੁਝ ਗੱਦਾਰਾਂ ਕਰਕੇ ਉਹ ਲੜਾਈ ਅਸੀਂ ਫਾਈਨਲੀ ਨਹੀਂ ਜਿੱਤ ਪਾਏ, ਬਟ ਉਹਨਾਂ ਦੀ ਜਿਹੜੀ ਸ਼- ਸ਼ਹਾਦਤ ਸੀਗੀ, ਉਹਨਾਂ ਦੀ ਜਿਹੜੀ ਬਰੇਵਰੀ ਸੀਗੀ, ਉਹ ਹਰੇਕ ਪੰਨੇ ਦੇ ਵਿੱਚ ਲਿਖੀ ਗਈ ਹੈ। ਮੈਂ ਤਾਂ ਇਹੀ ਆਸ ਕਰਦੀ ਹਾਂ ਕਿ ਹਰੇਕ ਅ, ਸਕੂਲ ਦੇ ਬੱਚੇ ਨੂੰ ਇਸ ਮਹਾਨ ਯੋਧੇ ਬਾਰੇ ਪਤਾ ਹੋਵੇ ਤਾਂ ਜੋ ਉਹ ਇਨਸਪੀਰੇਸ਼ਨ ਲੈ ਸਕਣ ਤੇ ਜਿਹੜੀਆਂ ਅ, ਜਿਹੜੀਆਂ ਕੁਝ
ਬਰਾਬਰ
ਇੱਥੇ ਵੀ ਜਿੱਦਾਂ ਕੁਝ ਡਿਮਾਂਡਸ ਵੀ ਆਈਆਂ ਹੈਗੀਆਂ ਕਿ ਇਹ ਜਿਹੜਾ ਮੈਮੋਰੀਅਲ ਹੈ, ਇਹਨੂੰ ਹੋਰ ਸੋਹਣਾ ਬਣਾਉਣ ਲਈ ਅਸੀਂ ਆਲਰੇਡੀ ਇੱਕ ਪਲਾਨ ਬਣਾ ਚੁੱਕੇ ਹਾਂ। ਸੋ ਇਸ ਮਹਾਨ ਯੋਧਾ ਨੂੰ ਯਾਦ ਕਰਨ ਲਈ ਜਿਹੜਾ ਆਮ ਟੂਰਿਸਟ ਵੀ ਅੰਮ੍ਰਿਤਸਰ ਆਉਂਦਾ ਹੈ, ਉਹਨਾਂ ਨੂੰ ਵੀ ਇੱਕ ਇਹਨਾਂ ਬਾਰੇ, ਸਾਰੀ ਇਹਨਾਂ ਦੀ ਹਿਸਟਰੀ ਬਾਰੇ, ਜਿਹੜੀ ਸਾਡੀ ਹਿਸਟਰੀ ਹੈ ਉਹਦੇ ਬਾਰੇ ਪਤਾ ਲੱਗੇ, ਇਸ ਲਈ ਪੰਜਾਬ ਸਰਕਾਰ ਕੰਮ ਕਰੇਗੀ।
ਮੈਮ, ਰੱਖ ਰਖਾਅ ਵਾਸਤੇ ਕੋਈ ਖਾਸ ਧਿਆਨ ਨਹੀਂ ਦਿੱਤਾ ਜਾ ਰਿਹਾ ਇਹਦਾ?
ਜੀ ਨਹੀਂ, ਉਹੀ ਮੈਂ ਤੁਹਾਨੂੰ ਦੱਸ ਰਹੀ ਸੀ ਜੀ ਕਿ ਇਨਫੈਕਟ ਅਸੀਂ ਬਹੁਤ ਹੀ ਇੱਕ ਵੱਡਾ ਵੱਡੇ ਪੱਧਰ ਦਾ ਇੱਕ ਪਲਾਨ ਬਣਾਇਆ ਹੈਗਾ। ਸੋ not just ਕਿ ਇੱਥੇ ਬਟ ਆਲਸੋ ਅਟਾਰੀ ਦੇ ਵਿੱਚ ਇਹਨਾਂ ਦੀ ਯਾਦ ਦੇ ਲਈ ਸਮਰਪਿਤ ਸਮਾਰਕ ਤਾਂ ਇੱਥੇ ਹੈ ਹੀ, ਬਟ ਜਨਰਲੀ ਵੀ ਇੱਕ ਅਸੀਂ ਸਰਕਿਟ ਬਣਾਉਣਾ ਜਾ ਬਣਾਉਣਾ ਚਾਹ ਰਹੇ ਹੈਗੇ ਹਾਂ, ਜਿਹਦਾ ਅਸੀਂ ਪਲਾਨ ਸਬਮਿਟ ਕਰ ਕਰ ਚੁੱਕੇ ਹਾਂ, ਸੋ that ਜੋ ਵੀ ਟੂਰਿਸਟ ਵੀ ਆਉਂਦਾ ਹੈ, ਉਹਨਾਂ ਨੂੰ ਵੀ ਪਤਾ ਹੋਵੇ ਕਿ ਅਸੀਂ ਇੱਥੇ ਵੀ ਜਾਣਾ ਹੈ, ਇੱਥੇ ਵੀ ਆਪਣੀ ਇੰਸਪੀਰੇਸ਼ਨ ਲੈਣੀ ਹੈਗੀ ਹੈ, ਇਹਨਾਂ ਦੀ ਕਹਾਣੀ ਜਾਣਨੀ ਹੈਗੀ ਹੈ। ਬੱਚਿਆਂ ਲਈ ਵੀ ਇੱਕ ਅਸੀਂ ਇਨਫੈਕਟ ਜਿਹੜਾ ਪਲਾਨ ਬਣਾ ਰਹੇ ਹਾਂ, ਉਹਦੇ ਵਿੱਚ ਜਿਹੜਾ ਨਵੀਂ ਪੀੜ੍ਹੀ ਹੈਗੀ ਹੈ, ਏ ਆਈ ਦੇ ਵਿੱਚ ਬਹੁਤ ਜ਼ਿਆਦਾ ਵਿਸ਼ਵਾਸ ਰੱਖਦੀ ਹੈ। ਸੋ ਏ ਆਈ ਇਨੇਬਲ ਟੈਕਨੋਲੋਜੀ ਦੇ ਨਾਲ ਅਸੀਂ ਇਹ ਜਿਹੜੀ ਸ਼ਹਾਦਤ ਤੇ ਕੰਮ ਕਰ ਰਹੇ ਹੈਗੇ ਹਾਂ, ਜੋ ਕਹਾਣੀ ਹੈ ਅੱਗੇ ਪਹੁੰਚਾਉਣ ਲਈ। ਸੋ ਇਹ ਜਲਦ ਹੀ ਤੁਹਾਨੂੰ ਦੇਖਣ ਨੂੰ ਮਿਲੇਗੀ। ਇਹ ਪਲਾਨ ਆਲਰੇਡੀ ਬਣ ਚੁੱਕਿਆ ਹੈਗਾ ਤੇ ਅਸੀਂ ਵੱਡੇ ਪੱਧਰ ਤੇ ਇਸ ਨੂੰ ਕਰਾਂਗੇ।
ਧੰਨਵਾਦ, ਧੰਨਵਾਦ।